ਮਹਿੰਦਰ, ਸਭ ਤੋਂ ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਵੰਜਵੇਂ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਮੈਂ ਤੁਹਾਨੂੰ ਥੋੜਾ ਸਹੀ ਕਰਦਾ, ਆਪਾਂ ਇਸ ਵਕਤ ਮੋਹਾਲੀ ਦੇ ਜੋ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਸਾਹਿਬ ਵਿਖੇ ਮੌਜੂਦ ਹਾਂ। ਤਾਂ ਇੱਥੇ ਸੰਗਤਾਂ ਜੋ ਨੇ ਹੁਣ ਤੋਂ ਹੀ ਸ਼ੁਰੂ ਹੋ ਗਈਆਂ ਨੇ। ਹਾਲਾਂਕਿ ਕੱਲ ਗੁਰਪੁਰਬ ਹੈ, ਪਰ ਹੁਣ ਤੋਂ ਹੀ ਸੰਗਤਾਂ 'ਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਸੰਗਤਾਂ ਵੱਡੀ ਗਿਣਤੀ 'ਚ ਜੋ ਹੈ ਇੱਥੇ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ, ਪੂਰੀਆਂ ਤਿਆਰੀਆਂ ਚੱਲ ਰਹੀਆਂ ਨੇ। ਮੇਰੇ ਨਾਲ ਮੇਰੇ ਸਹਿਯੋਗੀ ਸਰਬਜੀਤ ਕੌਰ ਵੀ ਮੌਜੂਦ ਨੇ ਤੇ ਤਿਆਰੀਆਂ ਵੀ ਤੁਹਾਨੂੰ ਦਿਖਾਵਾਂਗੇ। ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਵਿਖਾ ਦਿੰਦੇ ਹਾਂ। ਗੁਰਦੁਆਰਾ ਸਾਹਿਬ ਨੂੰ ਬਹੁਤ ਹੀ ਸੁੰਦਰ ਤਰੀਕੇ ਦੇ ਨਾਲ ਸਜਾਇਆ ਗਿਆ ਹੈ, ਬਹੁਤ ਅੱਛੀ ਲਾਈਟਿੰਗ ਕੀਤੀ ਗਈ ਹੈ, ਲੜੀਆਂ ਲਗਾਈਆਂ ਗਈਆਂ ਨੇ ਤੇ ਕੱਲ ਇੱਥੇ ਜੋ ਹੈ ਹੋਰ ਵੀ ਵੱਡੀ ਗਿਣਤੀ 'ਚ ਸੰਗਤਾਂ ਦੇਖਣ ਨੂੰ ਮਿਲਣਗੀਆਂ। ਸਵੇਰ ਤੋਂ ਹੀ ਜੋ ਹੈ ਸੰਗਤਾਂ ਨਤਮਸਤਕ ਹੋਣੀਆਂ ਸ਼ੁਰੂ ਹੋਣਗੀਆਂ, ਮੱਥਾ ਟੇਕਣਗੀਆਂ। ਹਾਲਾਂਕਿ ਹੁਣ ਵੀ ਲੋਕ ਆ ਰਹੇ ਨੇ, ਪਰ ਹੁਣ ਤਿਆਰੀਆਂ ਜੋ ਹੈ ਉਹ ਵੇਖਣ ਵਾਲੀਆਂ ਨੇ। ਤੇ
ਅ, ਜੀ ਅ, ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਪਚਵੰਜਵਾਂ ਗੁਰਪੁਰਬ ਹੈ ਤੇ ਸੰਗਤਾਂ ਜਿਹੜੀਆਂ ਉਹ ਹੁੰਮ ਹਮਾ ਕੇ ਪਹੁੰਚੀਆਂ ਨੇ, ਬੜੀ ਸ਼ਰਧਾ ਦੇ ਨਾਲ, ਬੜੀ ਲਗਨ ਦੇ ਨਾਲ ਸੇਵਾ ਅ, ਕਰ ਰਹੀਆਂ ਨੇ। ਅਸੀਂ ਅੰਦਰ ਜਾ ਕੇ ਤੁਹਾਨੂੰ ਦਸ- ਅ, ਤਸਵੀਰਾਂ ਵੀ ਦਿਖਾਵਾਂਗੇ ਕਿ ਅੰਦਰ ਜਿਹੜੀ ਅ, ਸੇਵਾ ਆ ਉਹ ਚੱਲਦੀ ਪਈ ਆ। ਕੋਈ ਲੰਗਰ ਦੀ ਸੇਵਾ ਕਰ ਰਿਹਾ ਆ, ਕੋਈ ਜੋੜਿਆਂ ਦੀ ਸੇਵਾ ਕਰ ਰਿਹਾ ਆ ਤੇ ਕੋਈ ਭਾਂਡਿਆਂ ਦੀ ਸੇਵਾ ਕਰ ਰਿਹਾ ਹੈ। ਇਸੇ ਤਰ੍ਹਾਂ ਹੀ ਅ, ਅ, ਜਿਹੜੀ ਸੰਗਤ ਆ ਉਹ ਅ, ਸੇਵਾ ਦੇ ਵਿੱਚ ਜੁਟੀ ਹੋਈ ਹੈ।
ਬਿਲਕੁਲ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਆਪਾਂ ਇੱਕ ਵਾਰ ਅੰਦਰ ਜਾ ਕੇ ਸੇਵਾ ਵਿਖਾ ਦਿੰਨੇ ਆ, ਕਿਉਂਕਿ ਸਵੇਰ ਵਾਸਤੇ ਜੋ ਸੇਵਾ ਕੀਤੀ ਜਾ ਰਹੀ ਹੈ ਲੰਗਰਾਂ ਦੀ, ਸਵੇਰੇ ਜੋ ਹੈ ਕਾਫੀ ਲੋਕ ਜੋ ਹੈ ਆਉਣਗੇ, ਸੰਗਤ ਆਵੇਗੀ ਸਵੇਰੇ ਮੱਥਾ ਟੇਕਣ, ਤਾਂ ਉਸ ਨੂੰ ਲੈ ਕੇ ਪਹਿਲਾਂ ਤੋਂ ਸੇਵਾ ਕੀਤੀ ਜਾ ਰਹੀ ਹੈ। ਲੰਗਰ ਤਿਆਰ ਹੋ ਰਹੇ ਨੇ, ਇੱਥੇ ਸਬਜ਼ੀਆਂ ਜੋ ਹੈ ਉਹ ਕੱਟੀਆਂ ਜਾ ਰਹੀਆਂ ਨੇ। ਇਸ ਤੋਂ ਇਲਾਵਾ ਸਾਫ਼ ਸਫਾਈ ਕੀਤੀ ਜਾ ਰਹੀ ਹੈ। ਵੱਡੀ ਗਿਣਤੀ 'ਚ ਜੋ ਸੰਗਤਾਂ ਇੱਥੇ ਮੌਜੂਦ ਨੇ, ਜੋ ਸਾਰੀ ਰਾਤ ਸੇਵਾ ਕਰਨਗੀਆਂ, ਸਬਜ਼ੀ ਵਗੈਰਾ ਜੋ ਹੈ ਉਹ ਕੱਟੀ ਜਾ ਰਹੀ ਹੈ, ਇੱਥੇ ਲੰਗਰ ਤਿਆਰ ਹੋਣਗੇ। ਇਸ ਸਾਈਡ ਤੁਹਾਨੂੰ ਜ਼ਰੂਰ ਵਿਖਾਉਣਾ ਚਾਹਾਂਗੇ ਨਾ, ਇੱਥੇ ਸਬਜ਼ੀਆਂ ਪਈਆਂ ਨੇ, ਆਲੂ ਵਗੈਰਾ ਪਏ ਨੇ ਕਿ ਜੋ ਵੀ ਹੈ ਸਵੇਰ ਵਾਸਤੇ ਲੰਗਰ ਪੱਕਣਾ ਹੈ। ਇਸ ਤੋਂ ਇਲਾਵਾ ਕਾਫੀ ਦੇਖ ਸਕਦੇ ਹੋ ਤੁਸੀਂ ਜੋ ਸੰਗਤਾਂ ਹੈ, ਸੰਗਤਾਂ 'ਚ ਕਾਫੀ ਸ਼ਰਧਾ ਦੇਖਣ ਨੂੰ ਮਿਲ ਰਹੀ ਹੈ, ਆਸਥਾ ਨਾਲ ਸਾਰੇ ਸੇਵਾ ਕਰ ਰਹੇ ਨੇ, ਤਾਂ ਬਹੁਤ ਅੱਛਾ ਮਾਹੌਲ ਹੈ। ਆਪਾਂ ਕੋਸ਼ਿਸ਼ ਕਰਾਂਗੇ ਗੱਲ ਕਰਨ ਦੀ। ਇਸ ਸਾਈਡ ਵੀ ਕਾਫੀ ਲੋਕ ਮੌਜੂਦ ਨੇ ਜੋ ਸੇਵਾ ਕਰ ਰਹੇ ਨੇ। ਤਾਂ ਸਭ ਤੋਂ ਪਹਿਲਾਂ ਆਪਾਂ ਇੱਥੇ ਗੱਲ ਕਰਾਂਗੇ। ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਮਨਦੀਪ ਹੈ ਜੀ।
ਤੇ ਤੁਸੀਂ ਅਕਸਰ ਆਉਂਦੇ ਹੋ ਇੱਥੇ?
ਹਾਂਜੀ, ਅਕਸਰ ਆਉਂਦੇ ਰਹਿੰਦੇ ਆਪਾਂ।
ਮੋਹਾਲੀ ਦੇ ਰਹਿਣ ਵਾਲੇ ਤੁਸੀਂ?
ਹਾਂਜੀ, ਮੋਹਾਲੀ ਤੋਂ ਰਹਿਣ।
ਤੇ ਕਿਸ ਤਰ੍ਹਾਂ ਜਿੱਦਾਂ ਕੱਲ ਗੁਰਪੁਰਬ ਹੈ ਨਾ, ਇੱਥੇ ਸੇਵਾ ਚੱਲ ਰਹੀ ਹੈ ਲੰਗਰਾਂ ਦੀ ਕੱਲ ਵਾਸਤੇ, ਤਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਜੀ?
ਬਹੁਤ ਵਧੀਆ ਮਾਹੌਲ ਹੈ ਜੀ, ਸਾਰੇ ਸੇਵਾ ਕਰਨ ਲੱਗੇ ਹੋਏ ਨੇ ਕਿ ਬਾਬਾ ਜੀ ਦਾ ਬ- ਜਨਮ ਦਿਨ ਆ ਰਿਹਾ ਹੈ ਗੁਰਪੁਰਬ ਦਾ, ਤਾਂ ਸਾਰੇ ਆਲਮੋਸਟ ਲੰਗਰ ਦੀ ਸੇਵਾ ਕਰ ਰਹੇ ਨੇ ਇਸ ਟਾਈਮ ਬੈਠ ਕੇ।
ਜੀ ਬਿਲਕੁਲ, ਸਾਰੇ ਲੋਕਾਂ ਨੂੰ ਮਤਲਬ ਕਾਫੀ ਚਾਅ ਹੁੰਦਾ ਹੈ ਕਿਉਂਕਿ ਗੁਰੂ ਨਾਨਕ ਦੇਵ ਜੀ ਦਾ ਜੋ ਗੁਰਪੁਰਬ ਹੈ, ਸਾਰੇ ਧਰਮਾਂ ਦਾ ਉਹ ਸਤਿਕਾਰ ਕਰਦੇ ਸਨ, ਇੱਕ ਭਾਈਚਾਰਾ ਵੀ ਦੇਖਣ ਨੂੰ ਮਿਲ ਰਿਹਾ। ਹੋਰ ਵੀ ਆਪਾਂ ਗੱਲ ਕਰਾਂਗੇ। ਮੈਡਮ, ਤੁਸੀਂ ਤੁਸੀਂ ਵੀ ਮੋਹਾਲੀ ਦੇ ਰਹਿਣ ਵਾਲੇ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ ਕੀ ਹੈ ਮੈਮ ਤੁਹਾਡਾ?
ਅਮਨਦੀਪ ਕੌਰ।
ਠੀਕ ਹੈ ਜੀ, ਤੇ ਕਿਸ ਤਰ੍ਹਾਂ ਲੱਗ ਰਿਹਾ ਮਤਲਬ ਸੇਵਾ ਕਰ ਰਹੇ ਹੋ ਗੁਰਪੁਰਬ ਵਾਸਤੇ? ਕੱਲ ਕਾਫੀ ਸੰਗਤਾਂ ਨੇ ਆਉਣਾ ਹੈ, ਉਸ ਨੂੰ ਲੈ ਕੇ ਜੋ ਕਾਫੀ ਤਿਆਰੀ ਦੇਖਣ ਨੂੰ ਮਿਲ ਰਹੀ ਹੈ ਨਾ, ਸਬਜ਼ੀਆਂ ਵਗੈਰਾ ਕੱਟੀਆਂ ਜਾ ਰਹੀਆਂ ਨੇ, ਤੇ ਕਿਸ ਤਰ੍ਹਾਂ?
ਹਾਂਜੀ, ਸਾਨੂੰ ਬਹੁਤ ਉਤਸ਼ਾਹ ਹੈ, ਹਰ ਸਾਲ ਇੱਦਾਂ ਹੀ ਸੇਵਾ ਕਰਦੇ ਆ। ਬਹੁਤ ਉਤਸ਼ਾਹ ਨਾਲ ਇੱਥੇ ਮਨਾਇਆ ਜਾਂਦਾ ਗੁਰਪੁਰਬ।
ਹਾਂਜੀ।
ਠੀਕ ਹੈ ਜੀ, ਤੇ ਹੋਰ ਵੀ ਤਸਵੀਰਾਂ ਵਿਖਾਵਾਂਗੇ, ਮੇਰੇ ਅ, ਸਹਿਯੋਗੀ ਸਰਬਜੀਤ ਕੌਰ ਤੁਹਾਨੂੰ ਵਿਖਾਉਣਗੇ। ਉਧਰ ਵੀ ਇੱਕ ਤਸਵੀਰਾਂ ਨੇ ਅੰਦਰਲੀ ਸਾਈਡ ਵੀ।
ਅ, ਜੀ ਕਿਹਾ ਜਾਂਦਾ ਹੈ ਕਿ ਸੇਵਾ ਨਾਲ ਲੱਗਦਾ ਮੇਵਾ, ਕਰਕੇ ਕਿਤੇ ਦੇਖ ਲੈ। ਤੇ ਅ, ਬਹੁਤ ਸਾਰੀਆਂ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ, ਸੇਵਾ ਕਰ ਰਹੀਆਂ ਨੇ ਤੇ ਆਪਾਂ ਗੱਲਬਾਤ ਕ- ਕਰਦੇ ਹਾਂ ਉਹਨਾਂ ਨਾਲ। ਅ, ਹਾਂਜੀ, ਤੁਸੀਂ ਕੱਲ ਗੁਰਪੁਰਬ ਹੈ ਤੇ ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ।
ਤੇ ਕਿੱਦਣ ਤੋਂ ਸੇਵਾ ਤੇ ਡਟੇ ਹੋਏ ਹੋ?
ਅਸੀਂ ਤਾਂ ਅੱਜ ਹੀ ਆਏ ਹਾਂ, ਆਪਣੇ ਕੋਲ ਵਾਲੇ ਗੁਰਦੁਆਰੇ ਤੇ ਤੋਂ ਜਾਂਦੇ ਰਹਿੰਦੇ ਹਾਂ ਆਪਾਂ ਸੇਵਾ ਸੇਵਾ ਲਈ।
ਓਕੇ, ਹਰ ਵਾਰੀ ਆਉਂਦੇ ਹੋ?
ਹਾਂਜੀ, ਹਰ ਵਾਰੀ ਆਉਂਦੇ।
ਠੀਕ ਆ ਜੀ, ਇਸੇ ਤਰ੍ਹਾਂ ਹੀ ਅ, ਆਪਾਂ ਹੋਰ ਅ, ਵੀ ਅ, ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਸਵੇਰ ਤੋਂ ਲੱਗੇ ਹੋਏ ਸੇਵਾ ਕਰਨ?
ਨਹੀਂ ਜੀ, ਸਾਨੂੰ ਤਾਂ ਸ਼ਾਮ ਨੂੰ ਹੀ ਆਗਿਆ ਹੋਈ ਹੈ, ਸਵੇਰ ਦੇ ਤੇ ਨਹੀਂ ਜਿੱਦਾਂ।
ਜੀ ਜੀ ਆ ਤਾਂ ਵੱਖ-ਵੱਖ ਗੁਰੂ ਘਰ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾਈਆਂ ਨੇ, ਕਿਉਂਕਿ ਕੱਲ ਨੂੰ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ, ਉਸ ਨੂੰ ਲੈ ਕੇ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਵੱਡੇ ਪੱਧਰ ਤੇ ਸਮਾਗਮ ਵੀ ਰੱਖੇ ਗਏ ਨੇ ਤੇ ਬਹੁਤ ਹੀ ਧੂਮ-ਧਾਮ ਦੇ ਨਾਲ, ਉਤਸ਼ਾਹ ਦੇ ਨਾਲ ਸੰਗਤਾਂ ਦੇ ਵੱਲੋਂ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ। ਫਿਲਹਾਲ ਇੱਥੇ ਰੁਕ ਰਹੇ ਹਾਂ ਛੋਟੀ ਜਿਹੀ ਬ੍ਰੇਕ ਲਈ, ਜਲਦ ਹਾਜ਼ਰ ਹੁੰਨੇ ਹਾਂ ਬ੍ਰੇਕ ਤੋਂ ਬਾਅਦ।